ਇੱਕ ਵਾਰ ਦੀ ਗੱਲ ਆ ਦੋਸਤੋ ਕਿ ਦੋ ਰਾਜੇ ਨਾ ਜਿਹੜੇ ਆਪਸ ਵਿੱਚ ਬੜੇ ਪੱਕੇ ਦੋਸਤ ਹੁੰਦੇ ਆ, ਉਹ ਕਦੇ ਵੀ ਇੱਕ ਦੂਜੇ ਦੇ ਮਤਲਬ ਰਾਜ ਤੇ ਹਮਲਾ ਨਹੀਂ ਕਰਦੇ ਤੇ ਉਹ ਉਹਨਾਂ ਦਾ ਜਿਹੜਾ ਬਿਹੇਵੀਅਰ ਹੁੰਦਾ ਦੋਨਾਂ ਦਾ ਆਪਸ ਵਿੱਚ ਭਰਾਵਾਂ ਵਰਗਾ ਬਿਹੇਵੀਅਰ ਹੁੰਦਾ। ਤੇ ਇੱਕ ਦਿਨ ਉਹ ਬੈਠੇ ਆਪਸ 'ਚ ਗੱਲਾਂ ਕਰ ਰਹੇ ਹੁੰਦੇ ਆ ਕੋਈ ਆਪਣੇ ਕਿਸੇ ਰਾਜ ਮਸਲੇ ਤੇ। ਤਾਂ ਇੱਕ ਰਾਜਾ ਹੁੰਦਾ ਜਿਹੜਾ, ਇੱਕ ਦਾ ਨਾਮ ਰਾਜਾ ਸੈਨ ਹੁੰਦਾ ਤੇ ਇੱਕ ਦੁਰਵਿਜੇ ਰਾਜਾ ਹੁੰਦਾ। ਤੇ ਜਿਹੜਾ ਰਾਜਾ ਸੈਨ ਕਹਿਣ ਲੱਗਦਾ, ਕਹਿੰਦਾ ਵੀ ਕਿਉਂ ਨਾ ਆਪਾਂ ਜਿਹੜੀ ਆਪਣੀ ਦੋਸਤੀ ਆ ਇਹਨੂੰ ਵੀ ਰਿਸ਼ਤੇਦਾਰੀ 'ਚ ਬਦਲ ਲਈਏ। ਕਹਿੰਦਾ ਵੀ ਉਹ ਕਿਵੇਂ? ਕਹਿੰਦਾ ਵੀ ਜਦੋਂ ਆਪਣੇ ਬੱਚੇ ਬੜੇ ਹੋਣਗੇ ਤਾਂ ਆਪਾਂ ਉਹਨਾਂ ਦਾ ਆਪਸ ਵਿੱਚ ਵਿਆਹ ਕਰ ਦਾਂਗੇ। ਜਦੋਂ ਵਿਆਹ ਹੋ ਗਿਆ ਤਾਂ ਕਹਿੰਦਾ ਵੀ ਆਪਣੀ ਜਿਹੜੀ ਦੋਸਤੀ ਆ ਰਿਸ਼ਤੇਦਾਰੀ 'ਚ ਬਦਲ ਜੂਗੀ। ਤਾਂ ਰਾਜਾ ਦੁਰਵਿਜੇ ਕਹਿਣ ਲੱਗਿਆ, ਕਹਿੰਦਾ ਵੀ ਗੱਲ ਤਾਂ ਸਹੀ ਹੈ ਤੇਰੀ, ਪਰ ਜੇ ਕਹਿੰਦਾ ਆਪਣੇ ਮਤਲਬ ਦੋਨਾਂ ਕੋਲ ਹੀ, ਤੁਹਾਡੇ ਕੋਲ ਵੀ ਬੇਟੇ ਹੋ ਗਏ ਤੇ ਮੇਰੇ ਕੋਲ ਵੀ, ਫੇਰ? ਕਹਿੰਦਾ ਕਹਿੰਦਾ ਨਹੀਂ। ਰਾਜਾ ਸੈਨ ਕਹਿਣ ਲੱਗਿਆ, ਕਹਿੰਦਾ ਵੀ ਮੈਨੂੰ ਵਿਸ਼ਵਾਸ ਆ ਵੀ ਮੇਰੇ ਕੋਲ ਪੱਕੀ ਲੜਕੀ ਹੋਊਗੀ ਤੇ ਤੇਰੇ ਕੋਲ ਲੜਕੇ। ਕਹਿੰਦੇ ਚਲੋ ਕੋਈ ਗੱਲ ਨਹੀਂ, ਠੀਕ ਆ। ਤਾਂ ਦੋਨਾਂ ਨੇ ਆਪਸ ਵਿੱਚ ਪੱਕਾ ਤੈਅ ਕਰ ਲਿਆ। ਤਾਂ ਕੀ ਹੁੰਦਾ, ਕੁਝ ਸਮਾਂ ਪਾ ਕੇ ਨਾ ਜਿਹੜਾ ਰਾਜਾ ਵਿਜੇ ਹੁੰਦਾ ਉਹਦੇ ਘਰ ਵਿੱਚ ਇੱਕ ਲੜਕਾ ਪੈਦਾ ਹੋ ਜਾਂਦਾ। ਤਾਂ ਉਹ ਰਾਜਾ ਸੈਨ ਨੂੰ ਕੀ ਕਰਦਾ, ਖੱਤ ਭੇਜਦਾ ਤੇ ਮੁਬਾਰਕਾਂ ਦਿੰਦਾ, ਵਧਾਈਆਂ ਦਿੰਦਾ ਵੀ ਮੇਰੇ ਘਰ ਇੱਕ ਬੇਟਾ ਹੋਇਆ। ਤਾਂ ਰਾਜਾ ਸੈਨ ਨੂੰ ਵੀ ਬੜੀ ਖੁਸ਼ੀ ਹੁੰਦੀ ਆ ਵੀ ਚਲੋ ਵਧੀਆ ਗੱਲ ਆ ਵੀ ਤੁਹਾਡੇ ਘਰ ਇੱਕ ਬੇਟਾ ਹੋਇਆ। ਤਾਂ ਸਮਾਂ ਪੈਣ ਤੇ ਬਾਅਦ ਜਿਹੜਾ ਰਾਜਾ ਸੈਨ ਆ ਉਹਦੇ ਘਰ ਵੀ ਇੱਕ ਬੱਚਾ ਹੁੰਦਾ। ਕੀ ਹੁੰਦਾ ਕਿ ਉਹ ਵੀ ਇੱਕ ਲੜਕਾ ਹੀ ਹੁੰਦਾ। ਤਾਂ ਰਾਜਾ ਸੈਨ ਥੋੜਾ ਜਿਹਾ ਉਦਾਸ ਹੋ ਜਾਂਦਾ ਵੀ ਮੈਂ ਮੇਰੇ ਦੋਸਤ ਨਾਲ ਵਾਅਦਾ ਕਰਿਆ ਸੀ ਵੀ ਜੇ ਮੇਰੇ ਘਰ ਲੜਕੀ ਹੋਊਗੀ ਤਾਂ ਆਪਣਾ ਤੇਰੇ ਲੜਕੇ ਨਾਲ ਮੇਰੀ ਲੜਕੀ ਦਾ ਵਿਆਹ ਹੋਊਗਾ। ਤਾਂ ਕਹਿੰਦਾ ਵੀ ਮੈਨੂੰ ਬੜਾ ਦਿੱਕਤ ਆਊਗੀ, ਵੀ ਮੈਂ ਹੁਣ ਕਰਾਂ ਤਾਂ ਕੀ ਕਰਾਂ। ਉਹ ਚਿੰਤਾ 'ਚ ਪੈ ਜਾਂਦਾ ਤੇ ਉਹ ਆਪਣੀ ਰਾਣੀ ਨੂੰ ਸਮਝਾ ਦਿੰਦਾ, ਕਹਿੰਦਾ ਵੀ ਆਪਾਂ ਨੇ ਕਿਸੇ ਨੂੰ ਕੁਝ ਨਹੀਂ ਦੱਸਣਾ, ਵੀ ਬਾਹਰ ਦਰਬਾਰ 'ਚ ਆਪਾਂ ਇਹ ਗੱਲ ਕਹਿ ਦਾਂਗੇ ਵੀ ਸਾਡੇ ਘਰ ਇੱਕ ਬੇਟੀ ਨੇ ਜਨਮ ਲਿਆ। ਤਾਂ ਉਹ ਐਂ ਕਰਦੇ ਆ ਤੇ ਕਿਸੇ ਨੂੰ ਕੁਝ ਨਹੀਂ ਦੱਸਦੇ, ਬਾਹਰ ਦਰਬਾਰ 'ਚ ਸਾਰੇ ਦਰਬਾਰੀ ਨੂੰ ਇਹ ਗੱਲ ਕਹਿ ਦਿੰਦੇ ਆ ਵੀ ਰਾਜੇ ਦੇ ਘਰ ਇੱਕ ਬੇਟੀ ਨੇ ਜਨਮ ਲਿਆ, ਤੇ ਸਾਰੇ ਦਰਬਾਰ 'ਚ ਪਤਾ ਲੱਗ ਜਾਂਦਾ ਵੀ ਰਾਜੇ ਦੇ ਘਰ ਇੱਕ ਬੇਟੀ ਪੈਦਾ ਹੋਈ ਆ। ਤੇ ਰਾਜੇ ਨੂੰ ਹੁੰਦਾ ਵੀ ਚਲੋ ਅਗਲਾ ਬੱਚਾ ਹੋ ਸਕਦਾ ਪਰਮਾਤਮਾ ਮੈਨੂੰ ਵੀ ਲੜਕੀ ਦੇ ਦੇ, ਵੀ ਚਲੋ ਮੇਰੀ ਇੱਜ਼ਤ ਰਹਿ ਜੂਗੀ।
ਤਾਂ ਸਮਾਂ ਬੀਤ ਜਾਂਦਾ, ਸਮਾਂ ਬੀਤਣ ਤੋਂ ਬਾਅਦ ਫਿਰ ਰਾਜੇ ਦੇ ਘਰ ਅਗਲਾ ਬੱਚਾ ਹੁੰਦਾ। ਤਾਂ ਕੀ ਹੁੰਦਾ, ਰੱਬ ਦਾ ਕੀ ਭਾਣਾ ਹੁੰਦਾ ਵੀ ਜਿਹੜਾ ਅਗਲਾ ਬੱਚਾ ਹੁੰਦਾ ਉਹ ਵੀ ਲੜਕਾ ਹੀ ਪੈਦਾ ਹੋ ਜਾਂਦਾ। ਤਾਂ ਰਾਜਾ ਬੜੀ ਚਿੰਤਾ 'ਚ ਪੈ ਜਾਂਦਾ ਵੀ ਕਰੀਏ ਤਾਂ ਕੀ ਕਰੀਏ, ਵੀ ਪਹਿਲਾਂ ਵੀ ਬੇਟਾ ਵੀ ਹੁਣ ਵੀ ਬੇਟਾ, ਵੀ ਸਾਡਾ ਰਿਸ਼ਤਾ ਜਿਹੜਾ ਕਿਵੇਂ ਮਤਲਬ ਆਪਸ 'ਚ ਨਿਭੂਗਾ, ਤੇ ਮੈਂ ਆਪਣੇ ਦੋਸਤ ਨੂੰ ਵਾਅਦਾ ਕਰਿਆ ਹੋਇਆ ਵੀ ਅਸੀਂ ਤਾਂ ਜਿਹੜੀ ਆਪਣੀ ਦੋਸਤੀ ਆ ਵੀ ਰਿਸ਼ਤੇਦਾਰੀ 'ਚ ਬਦਲਾਂਗੇ। ਤਾਂ ਰਾਜਾ ਚਿੰਤਾ 'ਚ ਪੈ ਜਾਂਦਾ। ਉਹ ਕੀ ਕਰਦਾ, ਇੱਕ ਨਾ ਬੜੇ ਮਤਲਬ ਸਾਧੂ ਕੋਲ ਜਾਂਦਾ, ਉਹਨੂੰ ਪੁੱਛਦਾ ਜਾ ਕੇ, ਕਹਿੰਦਾ ਸਾਰੀ ਗੱਲਬਾਤ ਦੱਸਦਾ। ਤਾਂ ਉਹ ਸਾਧੂ ਕਹਿੰਦਾ ਵੀ ਕੋਈ ਗੱਲ ਨਹੀਂ, ਕਹਿੰਦਾ ਵੀ ਤੇਰੀ, ਕਹਿੰਦਾ ਵੀ ਮੇਰੇ ਕੋਲ ਦੋ ਬੇਟੇ ਆ, ਕਹਿੰਦਾ ਵੀ ਤੂੰ ਜਿਹੜਾ ਤੇਰੇ ਕੋਲ ਵੱਡਾ ਬੇਟਾ ਵੀ ਉਹ ਮੈਨੂੰ ਦੇ ਦੀਂ, ਤੇ ਜਿਹੜਾ ਛੋਟਾ ਕਹਿੰਦਾ ਵੀ ਉਹਨੂੰ ਕੁੜੀ ਬਣਾ ਦੂੰਗਾ, ਕਹਿੰਦਾ ਵੀ ਮੇਰੇ ਜਾਦੂ ਨਾਲ। ਕਹਿੰਦਾ ਚਲੋ ਠੀਕ ਆ। ਰਾਜਾ ਕਹਿਣ ਲੱਗਿਆ ਵੀ ਚਲੋ ਵੀ ਵੱਡਾ ਬੇਟਾ ਮੈਂ ਤੈਨੂੰ ਦੇ ਦੂੰਗਾ, ਵੀ ਛੋਟੇ ਦੀ ਤੂੰ ਕੁੜੀ ਬਣਾ ਦੀਂ, ਚੱਲ ਮੇਰਾ ਕਹਿੰਦਾ ਵੀ ਵੀ ਆਪਣੇ ਦੋਸਤ ਨਾਲ ਆਪਣਾ ਫਰਜ਼ ਨਿਭ ਜੂਗਾ ਕਹਿੰਦਾ। ਤਾਂ ਕਹਿੰਦਾ ਠੀਕ ਆ। ਤਾਂ ਰਾਜਾ ਕੀ ਕਰਦਾ, ਆਪਣਾ ਜਿਹੜਾ ਵੱਡੇ ਬੇਟੇ ਨੂੰ ਉੱਥੇ ਲੈ ਜਾਂਦਾ, ਵੱਡੇ ਨੂੰ ਲੈ ਜਾਂਦਾ। ਤਾਂ ਜਿਹੜਾ ਸਾਧੂ ਹੁੰਦਾ ਉਹ ਤੰਤਰ ਮੰਤਰ ਕੋਈ ਜਾਪ ਕਰਕੇ ਪੜ੍ਹਦਾ, ਤਾਂ ਜਿਹੜਾ ਉਹ ਲੜਕਾ ਹੁੰਦਾ ਨਾ ਉਸਦੀ ਲੜਕੀ ਬਣਾ ਦਿੰਦਾ। ਤਾਂ ਰਾਜਾ ਬੜਾ ਖੁਸ਼ ਹੁੰਦਾ, ਉਹ ਲੜਕੀ ਨੂੰ ਲੈ ਕੇ ਆਪਣੇ ਘਰ ਆ ਜਾਂਦਾ। ਤੇ ਘਰ ਆ ਜਾਂਦਾ ਤਾਂ ਲੜਕੀ ਹੌਲੇ ਹੌਲੇ ਜਵਾਨ ਹੋਈ ਜਾਂਦੀ ਆ, ਤੇ ਜਵਾਨ ਹੋ ਕੇ ਲੜਕੀ ਮਤਲਬ ਵਿਆਹਣ ਵਾਲੀ ਹੋ ਜਾਂਦੀ ਆ। ਤੇ ਉਧਰੋਂ ਜਿਹੜਾ ਰਾਜਾ ਸੈਨ ਹੁੰਦਾ ਉਹ ਵਿਜੇ ਰਾਜਾ ਦੁਰਵਿਜੇ ਨੂੰ ਭੇਜ ਦਿੰਦਾ, ਮੈਸੇਜ ਭੇਜ ਦਿੰਦਾ ਵੀ ਤੁਸੀਂ ਵਿਆਹ ਦੀਆਂ ਤਿਆਰੀਆਂ ਕਰੋ, ਵੀ ਮੇਰੀ ਲੜਕੀ ਜਵਾਨ ਆ, ਵੀ ਹੁਣ ਆਪਾਂ ਇਹਨਾਂ ਦਾ ਕੀ ਕਰ ਦਾਂਗੇ, ਵਿਆਹ ਕਰ ਦਾਂਗੇ। ਤਾਂ ਜਿਹੜਾ ਉਹ ਸਾਧੂ ਹੁੰਦਾ ਉਹਨੇ ਕਿਹਾ ਹੁੰਦਾ ਵੀ ਇੱਕ ਮੱਸਿਆ ਦੀ ਰਾਤ ਨੂੰ ਵੀ ਤੁਸੀਂ ਕੀ ਕਰਨਾ, ਵੀ ਮੈਨੂੰ ਜਿਹੜਾ ਵੱਡਾ ਲੜਕਾ ਉਹ ਮੇਰੇ ਕੋਲ ਭੇਜ ਦੇਣਾ। ਰਾਜਾ ਇਹ ਸੋਚ ਲੈਂਦਾ ਵੀ ਮੈਂ ਉਹਨੂੰ ਵੱਡਾ ਲੜਕਾ ਕਿਹਾ ਹੋਇਆ, ਕਿਉਂਕਿ ਵੱਡੇ ਲੜਕੇ ਦੀ ਤਾਂ ਉਹਨੇ ਲੜਕੀ ਬਣਾਤੀ, ਮੇਰੇ ਕੋਲ ਵੱਡਾ ਲੜਕਾ ਹੈ ਹੀ ਨਹੀਂ, ਵੀ ਇਸ ਕਰਕੇ ਕਹਿੰਦਾ ਵੀ ਹੋ ਸਕਦਾ ਵੀ ਉਸਦਾ ਜਿਹੜਾ ਮੇਰੇ ਨਾਲ ਵਾਅਦਾ ਕਰਿਆ ਹੋਇਆ ਵੀ ਉਹ ਸਹੀ ਨਾ ਉਤਰੇ। ਤਾਂ ਰਾਜਾ ਇਹ ਗੱਲ ਨੂੰ ਇਗਨੋਰ ਕਰ ਦਿੰਦਾ, ਉਹਦੇ ਕਨੀ ਸਾਧੂ ਕਨੀ ਧਿਆਨ ਨਹੀਂ ਦਿੰਦਾ ਤੇ ਆਪਣੀ ਲੜਕੀ ਦਾ ਕੀ ਕਰਦਾ, ਵਿਆਹ ਰਚਾ ਦਿੰਦਾ। ਤਾਂ ਜਿਹੜਾ ਉਹ ਸਾਧੂ ਹੁੰਦਾ ਉਹ ਰਾਜੇ ਦੇ ਘਰ ਆ ਜਾਂਦਾ, ਕਹਿੰਦਾ ਵੀ ਮੈਨੂੰ ਲੜਕਾ ਦੇ, ਤੈਨੂੰ ਕਿਹਾ ਸੀ ਨਾ ਵੀ ਤੇਰੀ ਛੋਟੇ ਲੜਕੇ ਦੀ ਮੈਂ ਲੜਕੀ ਬਣਾਤੀ, ਤਾਂ ਤੂੰ ਮੈਨੂੰ ਵੱਡਾ ਲੜਕਾ ਦੇ ਕਹਿੰਦਾ। ਤਾਂ ਰਾਜਾ ਕਹਿੰਦਾ ਵੀ ਜਿਹੜਾ ਵੱਡਾ ਲੜਕਾ ਉਹਦੀ ਤਾਂ ਤੁਸੀਂ ਲੜਕੀ ਬਣਾਤੀ ਕਹਿੰਦਾ। ਤਾਂ ਉਹ ਜਿਹੜਾ ਸਾਧੂ ਹੁੰਦਾ ਉਹ ਕਹਿੰਦਾ ਵੀ ਜਿਹੜਾ ਇਹ ਲੜਕਾ ਤੁਸੀਂ ਮੈਨੂੰ ਦਿਆ ਸੀ ਨਾ ਵੀ ਇਹਦੀ ਮੈਂ ਲੜਕੀ ਬਣਾਈ ਆ, ਪਰ ਇਹ ਦੁਨੀਆ ਦੀ ਨਜ਼ਰਾਂ 'ਚ ਕਹਿੰਦਾ ਇਹ ਲੜਕੀ ਆ, ਮੇਰੀ ਨਜ਼ਰਾਂ 'ਚ ਤਾਂ ਕਹਿੰਦਾ ਇਹ ਲੜਕਾ ਹੀ ਆ। ਕਹਿੰਦਾ ਤੁਹਾਨੂੰ ਲੱਗਦੀ ਆ ਇਹ ਵੀ ਲੜਕੀ ਆ, ਪਰ ਮੇਰੀ ਨਜ਼ਰ 'ਚ ਕਹਿੰਦਾ ਇਹ ਲੜਕਾ। ਕਹਿੰਦਾ ਵੀ ਮੱਸਿਆ ਦੀ ਰਾਤ ਨੂੰ ਅੱਜ ਤੋਂ ਚਾਰ ਦਿਨ ਬਾਅਦ ਕਹਿੰਦਾ ਵੀ ਮੈਂ ਇਹਨੂੰ ਲੈਣ ਆਉਂਗਾ ਤੇ ਮੇਰੇ ਨਾਲ ਭੇਜ ਦਿਓ। ਤਾਂ ਕੀ ਹੁੰਦਾ, ਜਿਹੜਾ ਉਹ ਰਾਜਾ ਹੁੰਦਾ ਉਹ ਚਿੰਤਾ 'ਚ ਪੈ ਜਾਂਦਾ। ਉਧਰੋਂ ਵਿਆਹ ਰੱਖਿਆ ਹੋਇਆ ਹੁੰਦਾ, ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਹੁੰਦੀਆਂ, ਤੇ ਉਧਰੋਂ ਰਾਜੇ ਨੂੰ ਉਦਾਸੀ ਛਾਈ ਜਾਂਦੀ ਹੈ। ਤੇ ਜਿਹੜੀ ਲੜਕੀ ਹੁੰਦੀ ਆ ਉਹਨੂੰ ਪਤਾ ਲੱਗ ਜਾਂਦਾ ਵੀ ਮੇਰਾ ਪਿਤਾ ਜੀ ਕਹਿੰਦੀ ਵੀ ਕੁਛ ਨਾਰਾਜ਼ ਜਾਂ ਜਾਂ ਥੋੜਾ ਜਿਹਾ ਉਹ ਲੱਗ ਰਿਹਾ ਵੀ ਮੈਨੂੰ ਉਦਾਸੀ 'ਚ ਲੱਗ ਰਿਹਾ ਵੀ ਕੀ ਗੱਲ ਆ। ਤਾਂ ਉਹ ਲੜਕੀ ਆ ਜਿਹੜੀ ਉਸਨੂੰ ਆਪਣੇ ਪਿਤਾ ਨੂੰ ਪੁੱਛਦੀ ਆ ਵੀ ਤੁਹਾਡੀ ਉਦਾਸੀ ਦਾ ਵੀ ਦੱਸੋ ਕਾਰਨ ਕੀ ਹੈ, ਵੀ ਤੁਸੀਂ ਕਿਉਂ ਉਦਾਸ ਹੋ। ਤਾਂ ਰਾਜਾ ਹੁੰਦਾ ਜਿਹੜਾ ਉਹ ਸਾਰੀ ਗੱਲਬਾਤ ਆਪਣੀ ਲੜਕੀ ਨੂੰ ਸਮਝਾ ਦਿੰਦਾ ਵੀ ਐਂ ਤੇ ਐਂ ਗੱਲ ਹੋਈ ਵੀ ਆ, ਵੀ ਉਹ ਸਾਧੂ ਨੇ ਵੀ ਚੌ ਚਾਰ ਤਰੀਕ ਚੌਥੇ ਤੱਕ, ਮਤਲਬ ਚਾਰ ਦਿਨਾਂ ਤੱਕ ਵੀ ਉਧਰੋਂ ਆਪਣਾ ਵਿਆਹ, ਉਧਰੋਂ ਮੱਸਿਆ ਤੇ ਉਹਨੇ ਤੈਨੂੰ ਲੈਣ ਆਣਾ ਵੀ ਲੈ ਜਾਣਾ, ਕਹਿੰਦਾ ਵੀ ਮੈਂ ਦੁਨੀਆ 'ਚ ਕੀ ਮੂੰਹ ਦਿਖਾਊਂਗਾ। ਤਾਂ ਉਹ ਕੁੜੀ ਕਹਿ ਦਿੰਦੀ ਹੈ ਵੀ ਕੋਈ ਗੱਲ ਨਹੀਂ, ਵੀ ਤੁਸੀਂ ਚਿੰਤਾ ਨਾ ਕਰੋ, ਵੀ ਮੇਰੇ ਤੇ ਵਿਸ਼ਵਾਸ ਰੱਖੋ, ਵੀ ਜੇ ਤੁਸੀਂ ਉਹਨੂੰ ਮਨਾ ਕਰਤਿਆ ਤਾਂ ਬਾਹਰ ਰੌਲਾ ਪੈ ਗਿਆ ਤਾਂ ਕਹਿੰਦਾ ਵੀ ਜ਼ਿਆਦਾ ਗੱਲ ਖਿੰਡੂਗੀ, ਵੀ ਇਸ ਕਰਕੇ ਮੈਨੂੰ ਤੁਸੀਂ ਉਹਦੇ ਨਾਲ ਜਾਣ ਦਿਓ। ਤਾਂ ਕੀ ਕਰਦਾ ਸਾਧੂ ਉਸਨੂੰ ਲੜਕੀ ਨੂੰ ਆਪਣੇ ਨਾਲ ਲੈ ਜਾਂਦਾ, ਲਿਜਾ ਕੇ ਆਪਣੀ ਕੁਟੀਏ 'ਚ ਲੈ ਜਾਂਦਾ ਜਿੱਥੇ ਉਹ ਰਹਿੰਦਾ ਹੁੰਦਾ। ਤਾਂ ਉੱਥੇ ਇੱਕ ਹੋਰ ਉਹਦਾ ਜਿਹੜਾ ਸੇਵਕ ਹੁੰਦਾ ਉਹਨੂੰ ਕਹਿ ਦਿੰਦਾ ਵੀ ਤੂੰ ਐਂ ਕਰ ਵੀ ਤਿਆਰੀ ਕਰ ਜਾਪ ਦੀ, ਤੇ ਮੈਂ ਕਹਿੰਦਾ ਵੀ ਇਸ਼ਨਾਨ ਕਰਕੇ ਹੁਣੀ ਆਇਆ। ਤਾਂ ਜਿਹੜੀ ਲੜਕੀ ਹੁੰਦੀ ਆ ਉਹਦੇ ਸੇਵਕ ਨੂੰ ਪੁੱਛਣ ਲੱਗ ਜਾਂਦੀ ਹੈ ਵੀ ਕਿਹੜਾ ਜਾਪ ਕਰੂਗਾ ਇਹ, ਵੀ ਕੀ ਕਰਨਾ ਇਹਨੇ, ਵੀ ਮੈਨੂੰ ਸਮਝਾਓ ਵੀ ਕੀ ਗੱਲਬਾਤ ਆ ਇਹ। ਜਿਹੜਾ ਉਹਦਾ ਸੇਵਕ ਹੁੰਦਾ ਉਹ ਲੜਕੀ ਨੂੰ ਕਹਿੰਦਾ ਵੀ ਇਹਨੇ ਕੀ ਕਰਨਾ, ਵੀ ਇੱਕ ਜਾਪ ਕਰਨਾ ਤੇ ਉਹਦੇ ਵਿੱਚ ਕਹਿੰਦਾ ਇਹ ਤੇਰੀ ਬਲੀ ਚੜਾਊਗਾ ਕਹਿੰਦਾ ਇਹ। ਤਾਂ ਉਹ ਵਿਚਾਰੀ ਰੋਣ ਲੱਗ ਜਾਂਦੀ ਆ। ਸਾਰੀ ਗੱਲਬਾਤ ਉਹਨੂੰ ਸੇਵਕ ਨੂੰ ਦੱਸ ਦਿੰਦੀ ਆ ਵੀ ਐਂ ਤੇ ਐਂ ਗੱਲਬਾਤ ਹੋਈ ਵੀ ਆ, ਵੀ ਮੇਰਾ ਵਿਆਹ ਰੱਖਿਆ ਵਾ ਤੇ ਮੇਰੇ ਪਿਤਾ ਜੀ ਨੇ ਵਾਅਦਾ ਕਰਿਆ ਹੋਇਆ ਵੀ ਕਹਿੰਦਾ ਵੀ ਜੇ ਮੈਨੂੰ ਇਹਨੇ ਬਲੀ ਚੜਾਤਾ ਉਰੇ ਤਾਂ ਕਹਿੰਦੀ ਵੀ ਮੇਰੇ ਪਿਤਾ ਜੀ ਦੀ ਜਿਹੜੀ ਇੱਜ਼ਤ ਆ ਉਹ ਰੁਲ ਜੂਗੀ। ਤਾਂ ਉਹ ਕ- ਉਹ ਕੀ ਕਰਦਾ ਜਿਹੜਾ ਸੇਵਕ ਹੁੰਦਾ ਉਹਨੂੰ ਇੱਕ ਉਪਾਅ ਦੇ ਦਿੰਦਾ, ਕਹਿੰਦਾ ਵੀ ਤੂੰ ਐਂ ਕਰੀਂ, ਜਦੋਂ ਕਹਿੰਦਾ ਇਹ ਸਾਧੂ ਬਲੀ ਦਊਗਾ ਤੇਰੀ, ਕਹਿੰਦਾ ਵੀ ਇਹਦੇ ਹੱਥ 'ਚ ਇੱਕ ਦੀਵਾ ਹੋਊਗਾ, ਇਹ ਦੀਵਾ ਹੱਥ 'ਚ ਬਾਲ ਕੇ ਨਾ ਕਹਿੰਦਾ ਵੀ ਉਹ ਕੁਛ ਮੰਤਰ ਪੜੂਗਾ, ਤਾਂ ਕਹਿੰਦਾ ਤੈਨੇ ਕੋਸ਼ਿਸ਼ ਕਰਨੀ ਹੈ ਵੀ ਇਹਦਾ ਦੀਵਾ ਬੁਝਾ ਦੀਂ। ਕਹਿੰਦਾ ਜਦੋਂ ਕਹਿੰਦਾ ਤੈਨੇ ਇਹਦਾ ਦੀਵਾ ਬੁਝਾ ਤਿਆ ਤਾਂ ਸਮਝੋ ਇਹ ਖਤਮ ਹੋ ਜਾਏਗਾ।
ਤਾਂ ਲੜਕੀ ਕੀ ਕਰਦੀ ਹੈ, ਜਦੋਂ ਉਸ ਨੂੰ ਬਰਾਬਰ ਬਿਠਾ ਲਾਂਦਾ, ਉੱਥੇ ਜੰਤਰ ਮੰਤਰ ਪੜ੍ਹ ਰਿਹਾ ਹੁੰਦਾ, ਇੱਕ ਹੱਥ 'ਚ ਦੀਵਾ ਲੈ ਲੈਂਦਾ, ਤਾਂ ਦੀਵਾ ਜਗਾ ਰੱਖਿਆ ਹੁੰਦਾ। ਤਾਂ ਲੜਕੀ ਕਰਦੀ ਹੈ, ਬੜੀ ਕੋਸ਼ਿਸ਼ ਕਰਦੀ ਹੈ, ਉਹ ਕੋਸ਼ਿਸ਼ ਕਰਕੇ ਨਾ ਉਹਦਾ ਜਿਹੜਾ ਦੀਵਾ ਹੁੰਦਾ ਉਹ ਬੁਝਾ ਦਿੰਦੀ ਆ। ਜਦੋਂ ਜਿਉਂ ਹੀ ਦੀਵਾ ਬੁਝਦਾ ਤਾਂ ਜਿਹੜਾ ਸਾਧੂ ਹੁੰਦਾ, ਜਿਹੜਾ ਜੰਤਰ ਮੰਤਰ ਉਹਦੇ ਉੱਪਰ ਹੀ ਪੈ ਜਾਂਦਾ, ਉਹ ਆਪਣੀ ਅੱਗ 'ਚ ਆਪ ਹੀ ਸੜ ਜਾਂਦਾ। ਤਾਂ ਉਹ ਲੜਕੀ ਉਸਦਾ ਸੇਵਕ ਦਾ ਧੰਨਵਾਦ ਕਰਦੀ ਆ ਤੇ ਆਪਣੇ ਘਰੇ ਆ ਜਾਂਦੀ ਆ। ਆ ਕੇ ਉਧਰ ਵਿਆਹ ਦੀਆਂ ਤਿਆਰੀਆਂ ਹੋ- ਚੱਲ ਰਹੀਆਂ ਹੁੰਦੀਆਂ ਤੇ ਉਧਰੋਂ ਬਰਾਤ ਆ ਜਾਂਦੀ ਆ ਤੇ ਬੜੀ ਖੁਸ਼ੀਆਂ ਨਾਲ ਰਾਜਾ ਉਸ ਦਾ ਵਿਆਹ ਕਰਦਾ। ਤੇ ਦੋਸਤੋ, ਇੱਥੇ ਕਹਾਣੀ ਖਤਮ ਹੁੰਦੀ ਆ। ਜੇ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।
ਨਾਲ ਫੋਟੋਗ੍ਰਾਫਰ ਐਸ ਪੀ ਦੇ।